Jogger park ਦਾ ਬਹੁਤ ਸੋਹਣਾ ਹਸੀਨ ਮੌਸਮ, ਐਂ ਲੱਗਦਾ ਜਿਵੇਂ ਡਲਹੌਜੀ ਪਹਾੜਾਂ ਦੀਆਂ ਵਾਦੀਆਂ 'ਚ ਬੈਠੇ ਹੁੰਦੇ ਆ। ਡਾਕਟਰ ਸਾਹਿਬ ਵੀ ਲੇਟੇ ਲਾ ਰਹੇ ਆ, ਲੱਸੀ ਦੇ ਦੋ ਤਿੰਨ ਗਲਾਸ ਪੀ ਲਏ, ਮੈਨੂੰ ਲੱਗਦਾ ਸੌਣਗੇ ਹੁਣ। ਤੇ ਇਧਰੋਂ ਮਨਪ੍ਰੀਤ ਜੀ ਨੇ ਲੱਸੀ ਲਿਆਂਦੀ ਸੀ, ਮਹਿਤਾ ਸਾਹਿਬ ਬਾਈ ਜੀ, ਤੇ ਇਧਰੋਂ ਮਾਨ ਸਾਹਿਬ, ਤੇ ਉਧਰੋਂ ਇੱਕ ਸਾਡੇ ਹੋਰ ਬਾਈ ਜੀ ਕਾਬੂ ਆ ਗਏ ਅੱਜ। ਮਨਪ੍ਰੀਤ ਜੀ MIMIKRY ਕਰਨਗੇ ਅੱਜ, ਆਵਾਜ਼ ਕੱਢਣਗੇ, ਹੁਣ ਪਤਾ ਨਹੀਂ ਕਿਹਦੀ ਆਵਾਜ਼ ਕੱਢਣਗੇ। ਲਓ ਜੀ, ਸੁਣਾਓ ਸਰ।
ਮੇਰੇ ਮੌਜੂਦ ਮੇਰੇ ਆਪਣੇ ਸ਼ਹਿਰ ਵਾਸੀਓ, ਮੈਨੂੰ ਬਹੁਤ ਖੁਸ਼ੀ ਹੈ ਕਿ ਅੱਜ ਉਹ ਸਮਾਂ ਆ ਗਿਆ ਜਦੋਂ ਆਪਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਦੁਬਾਰਾ ਪੂਰਾ ਮੈਂਡੇਟ ਦੇਣ ਜਾ ਰਹੇ ਹਾਂ, ਤੇ ਮੈਨੂੰ ਬੜੀ ਖੁਸ਼ੀ ਹੈ ਤੇ ਕੁਝ ਖਸੂਸੀ ਗੱਲਾਂ ਮੈਂ ਤੁਹਾਡੇ ਨਾਲ ਸਾਂਝੀਆਂ ਨਹੀਂ ਕਰ ਸਕਦਾ, ਪਰ ਇਹ ਮੈਂਡੇਟ ਕਲੀਅਰ ਹੈ ਤੇ ਸਰਕਾਰ ਆ ਰਹੀ ਹੈ ਦੁਬਾਰਾ।
ਠੀਕ ਕਿਹਦੇ ਲਾਓ ਜੀ ਕਲੈਪਿੰਗ, ਇੱਕ ਅੱਧੀ ਹੋਰ ਹੋ ਜੇ ਜੀ।
ਉਹ ਥਰਮਲ ਵਾਲੀ ਵੀ ਸੁਣਾ ਦਿਓ ਜੀ।
ਜਾਂ ਤੁਹਾਨੂੰ ਤੇ ਹੋਰ ਕਿਸੇ ਦੀ ਆਵਾਜ਼ ਸੁਣਾ ਦਾਂ।
ਹਾਂ।
ਵਾਜਪਾਈ ਨੂੰ ਸੁਣਿਆ ਹੈ?
ਹਾਂਜੀ ਹਾਂਜੀ।
ਹਾਂ ਹਾਂ ਹਾਂ, ਬਹੁਤ।
माननीय महोदय जी, संसद की गरिमा का ख्याल नहीं रखा जा रहा है। विपक्ष हम पर हंस रहा है। आज हम बहुमत में नहीं है। एक समय आएगा बहुमत के लिए ये विपक्ष रोएगा और भारतीय जनता पार्टी पूर्ण समर्थन के साथ सरकार बनाएगी।
ਆਹਾ।
ਬਹੁਤ ਕਰਦਾ ਜੀ।
ਮੈਂ ਮੈਂ ਸੁਣਿਆ ਤਾਂ ਸੀ, ਮੈਂ ਦੱਸਿਆ, ਮੈਂ ਅੱਜ ਸੁਣਿਆ, ਅੱਜ ਪਹਿਲੀ ਵਾਰ ਸੁਣਿਆ।
ਡਾ- ਡਾਕਟਰ ਸਾਹਿਬ ਦੀ ਉਹ ਵੀ ਪੂਰੀ ਕਰ ਦਿਓ ਜੀ। ਹੈਂ?
ਹੁਣ ਹੋਰ ਇੱਕ
ਹੋਰ ਸੁਣਾ ਦਿਓ ਜੀ, ਹੋਰ ਇੱਕ।
ਇੱਕ ਅੱਧੀ ਹੋਰ ਸੁਣਾ ਦਾਂ, ਤੁਹਾਡੀ ਪੁਰਾਣੀ ਫਰਮਾਇਸ਼ ਆ।
ਸੁਣਾ ਦਿਓ। ਉਹ ਉਹ ਆ ਜੇ ਉਹ ਥਰਮਲ ਵਾਲੀ।
ਅੱਛਾ
ਚਲੋ ਮੈਂ ਮੇਰ ਮਿੱਤਲ ਸੁਣਾ ਦਿੰਦਾ ਤੁਹਾਨੂੰ, ਮੇਰ ਮਿੱਤਲ।
ਅੱਛਾ।
ਫੇਰ ਮੈਂ ਤੁਸੀਂ ਸੁਣਾ ਦਿਓ।
ਮੈਂ ਕਿਹਾ ਬਈ ਮੌਜਾਂ ਲੱਗੀਆਂ ਪਈਆਂ, ਨਜ਼ਾਰੇ ਆ, ਨਾਲੇ ਤਾਂ ਮੌਸਮ ਬਾਹਲਾ ਵਧੀਆ ਵੀ, ਨਾਲੇ ਚੰਗੇ ਚੰਗੇ ਬੰਦੇ ਬੈਠੇ ਆ। ਮੈਂ ਕਿਹਾ ਗੱਲ ਨਹੀਂ ਬਾਤ ਨਹੀਂ, ਬਾਕੀ ਤੁਹਾਨੂੰ ਫਿਰ ਸੁਣਾਵਾਂਗੇ ਕਿਸੇ ਦਿਨ।
ਥਰਮਲ ਵਾਲੀ ਕੀ ਇਹ ਗੱਲ?
ਉਹ ਫਿਰ ਸੁਣਾਵਾਂਗੇ ਜੀ।
ਸੁਣਾ ਹੀ ਦਿਓ ਅੱਜ।
ਸੁਣਾ ਦਿਓ ਆਫ ਦਾ।
ਮੈਂ ਜਦੋਂ ਸ਼ਹਿਰ ਦੇ ਵਿੱਚ ਐਂਟਰੀ ਕਰਦਾ ਤੇ ਥਰਮਲ ਦੀਆਂ ਜਿਹੜੀਆਂ ਚਿਮਨੀਆਂ, ਇਹਦੇ ਵਿੱਚੋਂ ਜਦੋਂ ਧੂੰਆਂ ਨਹੀਂ ਤੇ ਮੇਰਾ ਦਿਲ ਦੁਖਦਾ ਹੈ।
ਆਏ। ਅੱਛਾ।
ਤੇ ਆ ਨੌਜਵਾਨ ਬੈਠੇ ਆ, ਇਹਨਾਂ ਦੇ ਕੋਲੇ ਨੌਕਰੀ ਨਹੀਂ, ਇਹਨਾਂ ਕੋਲੇ ਕੋਈ ਰੁਜ਼ਗਾਰ ਨਹੀਂ। ਤੇ ਜਦੋਂ ਸਾਡੀ ਸਰਕਾਰ ਆਈ ਤੇ ਮੈਂ ਮੁੰਜਾਲ ਸਾਹਿਬ ਨੂੰ ਕਹਿ ਕੇ ਹੀਰੋ ਹਾਂਡੇ ਦਾ ਕਾਰਖਾਨਾ ਜ਼ਰੂਰ ਲਗਵਾਉਂਗਾ।
ਪਹਿਲੇ ਇਲੈਕਸ਼ਨ ਚ ਉਹ ਸੀ ਨਾ।
ਬਾਅਦ ਚ ਉਹ ਕਰਦਾ ਹੈ। ਵਾਹ ਜੀ ਵਾਹ, ਕੀ ਬਾਤ ਹੈ ਮਨਪ੍ਰੀਤ ਜੀ, ਰੰਗੀ ਬੰਨ ਤੇ।
ਹੈ ਹੀ ਕੋਈ ਕੁਝ ਪਰਸੈਂਟ ਨੇੜੇ ਤੇੜੇ।
ਪੂਰੀ ਹੈ ਡਾਕਟਰ ਸਾਹਿਬ ਦੀ ਫਰਮਾਇਸ਼ ਤੇ।
ਪੂਰੀ। ਨਹੀਂ, ਵਧੀਆ ਜੀ, ਬਹੁਤ ਵਧੀਆ। ਹਾਂ
ਮਨਪ੍ਰੀਤ ਜੀ, ਅਸੀਂ ਤਾਂ ਜਾਣਦੇ ਸੀ, ਤੁਰੇ ਫਿਰਦੇ ਵੇਂਦੇ, ਅੱਜ ਬਾਈ ਜੀ ਦਾ ਗੁਣ ਦਾ, ਟੈਲੈਂਟ ਦਾ ਪਤਾ ਲੱਗਿਆ। ਬਹੁਤ ਯਾਰ ਗੁਣਕਾਰੀ ਬੰਦੇ ਆ, ਅੱਗੇ ਕੋਲ ਦੀ ਲੰਘ ਜਾਂਦੇ ਸੀ।
ਹਾਂ ਹਾਂ ਨਹੀਂ, ਮੈਂ ਦੱਸ ਰਿਹਾ, ਬਹੁਤ ਸਹੀ ਹਾਂ।
ਕਿਵੇਂ ਲੱਗਿਆ ਮਨਪ੍ਰੀਤ ਜੀ?
ਬਹੁਤ ਵਧੀਆ।
ਨਜ਼ਾਰੇ ਆ ਗਏ?
ਪੂਰੇ ਪੂਰੇ।
ਮਹਿਤਾ ਸਾਹਿਬ, ਮਾਨ ਸਾਹਿਬ?
ਹਾਂਜੀ, ਵਧੀਆ ਜੀ, ਗੁੱਡ।
ਠੀਕ।
ਵਾਜਪਾਈ ਵਾਲਾ ਵੀ ਬੜਾ ਵਧੀਆ ਜੀ।
ਹਾਂ।
ਹੂੰ ਹੂੰ।
ਵਾਜਪਾਈ ਐਂ ਬੋਲਦਾ ਜੀ।
ਹੂੰ।
ਉਹ ਤਾਂ ਸਹੀ ਹੋਈ ਲੱਗਦਾ ਸੀ ਵੀ ਉਹੀ ਬੋਲ ਰਿਹਾ।